ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਕਿਸਾਨ ਦੋਸਤੋ, ਮੈਂ ਤੁਹਾਡਾ ਸਤਨਾਮ ਸਿੰਘ ਨੋਨਾ, ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਸੋ ਦੋਸਤੋ, ਅੱਜ ਆਪਾਂ ਫੇਰ ਲੈ ਕੇ ਆ ਗਏ ਹਾਂ ਨਵੀਂ ਵੀਡੀਓ ਇੱਕ ਨਵੇਂ ਵਿਸ਼ੇ ਤੇ। ਦੋਸਤੋ, ਅੱਜ ਆਪਾਂ ਨਵਾਂ ਵਿਸ਼ਾ ਲੈ ਕੇ ਆਏ ਹਾਂ ਫੀਡ ਤੇ। ਸੋ ਆਪਾਂ ਜਿਹੜਾ ਪਸ਼ੂਆਂ ਨੂੰ ਫੀਡ ਜਿਹੜੀ ਪਾਉਣੀ ਆ, ਉਹ ਫੀਡ ਬਾਰੇ ਪੂਰੀ ਫੁੱਲ ਜਾਣਕਾਰੀ ਇਸ ਵੀਡੀਓ ਵਿੱਚ ਤੁਹਾਨੂੰ ਦੇਣ ਦੀ ਕੋਸ਼ਿਸ਼ ਕਰਾਂਗੇ। ਤੇ ਇਸ ਵਾਸਤੇ ਸਾਰੇ ਆਈ ਕਿਸਾਨ ਵੀਰਾਂ ਨੇ ਵੀਡੀਓ ਨੂੰ ਅਖੀਰ ਤੱਕ ਵੇਖਣਾ। ਦੋਸਤੋ, ਜਦੋਂ ਆਪਾਂ ਚੰਗੀ ਬਰੀਡ ਰੱਖ ਲਈ, ਬਰੀਡ ਆਪਾਂ ਲੈ ਆਂਦੀ, ਤੇ ਉਸ ਤੋਂ ਬਾਅਦ ਜਿਹੜਾ ਮੇਨ ਹੈਗੀ ਆਪਣੇ ਫਾਰਮ ਵਾਸਤੇ ਜ਼ਰੂਰੀ ਉਹਨਾਂ ਨੂੰ ਸਾਂਭ ਸੰਭਾਲ ਵਾਸਤੇ ਫੀਡ ਜਿਹੜੀ ਆ, ਫੀਡ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਜੇ ਫੀਡ ਸਾਡੀ ਵਧੀਆ ਵਾ ਤਾਂ ਹੀ ਸਾਡੇ ਪਸ਼ੂ ਐਨੀਮਲ ਜਿਹੜੇ ਆ ਉਹ ਠੀਕ ਤੰਦਰੁਸਤ ਰਹਿਣਗੇ, ਦੁੱਧ ਵਧੀਆ ਦੇਣਗੇ ਤੇ ਤਾਂ ਹੀ ਉਹ ਜਿਹੜਾ ਸਮੇਂ ਸਿਰ ਗੱਭਣ ਹੋਣਗੇ। ਸੋ ਦੋਸਤੋ, ਅੱਜ ਆਪਾਂ ਤੁਹਾਨੂੰ ਇਹ ਦੱਸਾਂਗੇ ਕਿ ਫੀਡ ਆਪਾਂ ਕਈ ਵਾਰੀ ਸੋਚਦੇ ਹਾਂ ਕਿ ਜਿਹੜੀ ਆਪਾਂ ਦਾਣਾ ਜਿਹੜਾ ਆਪਾਂ ਪਾਉਂਦੇ ਹਾਂ, ਵੰਡ ਜਿਹਨੂੰ ਕਹਿ ਲੈਂਦੇ ਹਾਂ, ਜਾਂ ਜਿਹੜੀ ਬਾਜ਼ਾਰ ਦੇ ਵਿੱਚ ਆਮ ਅਕਸਰ ਫੀਡ ਜਿਹੜੀ ਆਉਂਦੀ ਆ, ਉਹੋ ਹੀ ਇਕੱਲੀ ਫੀਡ ਆ। ਦੋਸਤੋ, ਫੀਡ ਦਾ ਮਤਲਬ ਆ ਕਿ ਜੋ ਵੀ ਆਪਾਂ ਪਸ਼ੂ ਨੂੰ ਖਵਾਉਂਦੇ ਹਾਂ, ਉਹ ਸਾਰੀ ਚੀਜ਼ ਨੂੰ ਆਪਾਂ ਫੀਡ ਕਹਿੰਦੇ ਹਾਂ। ਜੋ ਵੀ ਆਪਣਾ ਪਸ਼ੂ ਸਾਰੇ ਦਿਨ ਦੇ ਵਿੱਚ ਖਾਂਦਾ ਵਾ, ਉਹ ਫੀਡ ਦਾ ਹੀ ਹਿੱਸਾ ਵਾ। ਤੇ ਦੋਸਤੋ, ਸਭ ਤੋਂ ਪਹਿਲਾਂ ਤਾਂ ਇਹ ਆ ਕਿ ਆਪਣੇ ਪਸ਼ੂਆਂ ਨੂੰ ਮੌਸਮ ਦੇ ਅਕੋਰਡਿੰਗ ਹਰ ਬਹਾਰ ਦੇ ਨਾਲ ਜਿਹੜਾ ਜਿਹੜਾ ਵੀ ਆਪਣਾ ਮੌਸਮੀ ਪੱਠਾ ਵਾ ਹਰਿਆ, ਉਹ ਜਿੰਨਾ ਹੋ ਸਕੇ ਉਹ ਵੀ ਬੀਜਣਾ ਜ਼ਰੂਰੀ ਆ, ਉਹ ਵੀ ਪਸ਼ੂਆਂ ਦੇ ਕੋਲ ਅਵੇਲੇਬਲ ਹੋਣਾ ਚਾਹੀਦਾ। ਤੇ ਨਾਲ ਮਤਲਬ ਕਿ ਆਪਣੇ ਕੋਲੇ ਸਾਈਲੇਜ ਦਾ ਹੋਣਾ ਵੀ ਬਹੁਤ ਜ਼ਰੂਰੀ ਆ। ਜਿਹੜਾ ਕਿ ਆਪਾਂ ਮੱਕੀ ਦਾ ਸਾਈਲੇਜ ਬਣਾਉਂਦੇ ਹਾਂ, ਉਹ ਬਹੁਤ ਜ਼ਿਆਦਾ ਜ਼ਰੂਰੀ ਆ ਪਸ਼ੂਆਂ ਨੂੰ, ਪਸ਼ੂਆਂ ਦੀ ਸਾਂਭ ਸੰਭਾਲ ਵਾਸਤੇ, ਉਹਨਾਂ ਦੇ ਖਾਣ ਵਾਸਤੇ ਜਿਹੜਾ ਵਾ, ਪੇਟ ਭਰਨ ਵਾਸਤੇ। ਤੇ ਉਹ ਜਦੋਂ ਆਪਾਂ ਪੂਰਾ ਉਹਨਾਂ ਨੂੰ ਹਰਾ ਪੱਠਾ ਜਿਹੜਾ ਕਿ ਉਹਨਾਂ ਦੇ ਬਾਡੀ weight ਦੇ ਹਿਸਾਬ ਦੇ ਨਾਲ, ਜੇਕਰ ਮੰਨ ਲਓ ਕਿ ਆਪਣਾ ਪਸ਼ੂ 4 ਕੁਇੰਟਲ ਦਾ ਤਾਂ ਉਹਨੂੰ 40 ਕਿਲੋ ਹਰਾ ਪੱਠਾ, ਜੇਕਰ ਉਹ 5 ਕੁਇੰਟਲ ਦਾ ਤੇ ਉਹਨਾਂ ਨੂੰ 50 ਕਿਲੋ ਹਰਿਆ ਪੱਠੇ ਦੀ ਜ਼ਰੂਰਤ ਆ। ਪਰ ਜੇ ਉੱਥੇ ਤੁਸੀਂ ਨਾਲ ਆਪਣਾ ਸਾਈਲੇਜ ਹੈਗਾ ਵਾ, ਤੇ ਸਾਈਲੇਜ ਲਗਭਗ ਜਿਹੜਾ ਵਾ ਉਹ ਅੱਧੇ ਕੁ ਦੇ ਨਾਲ ਸਰ ਜਾਂਦਾ। 25 ਤੋਂ 30 ਕਿਲੋ ਜਿਹੜਾ ਵੱਡੇ ਐਨੀਮਲ ਜਿਹੜਾ ਵਾ ਉਹ ਸਾਈਲੇਜ ਜਿਹੜਾ ਅਚਾਰ ਆ ਮੱਕੀ ਵਾਲਾ ਵਧੀਆ, ਉਹਨੂੰ ਖਾਂਦਾ ਵਾ।
ਸੋ ਦੋਸਤੋ, ਇਹ ਤੇ ਹੋ ਗਿਆ ਕਿ ਜਿਹੜਾ ਆਪਣਾ ਉਹਨਾਂ ਨੂੰ ਹਰਿਆ ਪੱਠਾ, ਜਿਹੜਾ ਹਰਿਆ ਪੱਠਾ ਵੀ ਜਿਹੜਾ ਵਾ ਚੰਗੀ ਵਧੀਆ ਕੁਆਲਿਟੀ ਦਾ ਹੋਣਾ ਬਹੁਤ ਜ਼ਰੂਰੀ ਆ, ਜਿਹੜਾ ਕਿ ਮਤਲਬ ਜਿਹਦੇ ਵਿੱਚ ਪੂਰੀ ਗੁਣਵੱਤਾ ਹੋਵੇ, ਜਿਹਦੇ ਵਿੱਚ ਸਾਰੇ ਹੀ ਖੁਰਾਕੀ ਤੱਤ ਪੂਰੇ ਹੋਣ। ਅਤੇ ਉਹ ਇਹ ਨਾ ਹੋਵੇ ਕਿ ਆਪਾਂ ਅਜੇ ਥੋੜ੍ਹੇ ਦਿਨ ਹੀ ਹੋਏ ਹੋਣ ਬੀਜੇ ਨੂੰ ਅਤੇ ਉਹਨੂੰ ਕੂਲਾ ਕੂਲਾ ਵੱਢ ਲਈਏ, ਉਹਦੇ ਵਿੱਚ ਵੀ ਅਜੇ ਖੁਰਾਕੀ ਤੱਤ ਉਦੋਂ ਪੂਰੇ ਨਹੀਂ ਹੁੰਦੇ, ਜਾਂ ਜਦੋਂ ਆਪਾਂ ਜ਼ਿਆਦਾ ਪਕਾ ਲੈਂਦੇ ਹਾਂ ਉਦੋਂ ਵੀ ਉਹਦੇ ਵਿੱਚ ਖੁਰਾਕੀ ਤੱਤ ਜਿਹੜੇ ਆ ਉਹ ਪੂਰੇ ਨਹੀਂ ਹੋਏ ਹੁੰਦੇ। ਸੋ ਦੋਸਤੋ, ਫਿਰ ਆਪਾਂ ਪੂਰਾ ਜਦੋਂ ਚਾਰਾ ਉਹਦਾ ਹਰਿਆ ਪੱਠਾ ਅਚਾਰ ਜਿਹੜਾ ਪੂਰਾ ਚਾਰਾ ਪੂਰਾ ਕਰਨ ਤੋਂ ਬਾਅਦ ਫਿਰ ਜਿਹੜਾ ਆਪਾਂ ਆਵਾਂਗੇ ਦਾਣੇ ਵੱਲ ਪਾਸੇ ਨੂੰ। ਜਿਹੜਾ ਦਾਣਾ ਵਾ ਆਪਾਂ ਪਸ਼ੂਆਂ ਨੂੰ ਖਵਾਉਣਾ ਵਾ, ਉਹ ਕੋਸ਼ਿਸ਼ ਕੀਤੀ ਜਾਵੇ ਕਿ ਬਾਜ਼ਾਰੂ ਫੀਡ ਵੀ ਜਿਵੇਂ ਤੁਹਾਨੂੰ ਠੀਕ ਲੱਗਦਾ ਵੈਸੇ ਤੁਸੀਂ ਆਪਣੀ ਬਣਾ ਕੇ ਜੇ ਜ਼ਿਆਦਾ ਵਧੀਆ ਜੇਕਰ ਤੁਸੀਂ ਪਾਓ ਤੇ ਉਹਦਾ ਮੈਂ ਅੱਜ ਤੁਹਾਨੂੰ ਮੋਟਾ ਮੋਟਾ ਫਾਰਮੂਲਾ ਦੱਸ ਦੇਣਾ ਅਤੇ ਅੱਗੇ ਆਉਣ ਵਾਲੀ ਵੀਡੀਓ ਦੇ ਵਿੱਚ ਉਹਨੂੰ ਪੂਰੀ ਬਰੀਕੀ ਦੇ ਵਿੱਚ ਤੁਹਾਨੂੰ ਦੱਸਾਂਗੇ। ਆਪਾਂ ਜਦੋਂ ਵੀ ਫੀਡ ਬਣਾਉਣੀ ਆ, ਉਹਦੇ ਵਿੱਚ ਜਿਹੜਾ ਵਾ ਅਨਾਜ 30% ਅਨਾਜ, ਅਨਾਜ ਦੇ ਵਿੱਚ ਜਿੱਦਾਂ ਮੱਕੀ ਆ ਗਈ, ਕਣਕ, ਜੌਂ ਜਾਂ ਬਾਜਰਾ, ਹੋਰ ਇਹ ਚੀਜ਼ਾਂ ਆ ਗਈਆਂ, ਇਹ ਅਨਾਜ 'ਚ ਆ ਗਈਆਂ 30%। ਅਤੇ 30% ਖਲਾਂ ਆ ਗਈਆਂ, ਜਿਵੇਂ ਕਿ ਸਰ੍ਹੋਂ ਦੀ ਖਲ, ਸੋਇਆਬੀਨ ਦੀ ਖਲ, ਵੜੇਵਿਆਂ ਦੀ ਖਲ, ਮੂੰਗਫਲੀ ਦੀ ਖਲ ਆਦਿ, ਇੱਦਾਂ ਦੀਆਂ ਜਿਹੜੀਆਂ ਸਾਰੀਆਂ ਖਲਾਂ ਆ ਗਈਆਂ, ਉਹ 30% ਉਹ ਹੋ ਗਿਆ। ਅਤੇ 30% ਆ ਗਿਆ ਜੀ ਆਪਣਾ ਛਿਲਕਾ, ਜਿਵੇਂ ਕਿ ਚੌਕਰ ਆ ਗਿਆ, ਰਾਈਸ ਬਰਾਨ ਆ ਗਿਆ, ਜਾਂ ਸੋਇਆ ਦਾ ਛਿਲਕਾ ਆ ਗਿਆ, ਚਣੇ ਦਾ ਛਿਲਕਾ ਆ ਗਿਆ, ਇਸੇ ਤਰ੍ਹਾਂ ਹੋਰ ਜਿਹੜੇ ਵੀ ਛਿਲਕੇ ਆਉਂਦੇ ਆ 30% ਉਹ। ਅਤੇ ਬਾਕੀ ਇਹਦੇ ਵਿੱਚ ਨਮਕ, 2% ਲੂਣ, ਮਿੱਠਾ ਸੋਡਾ, ਸੀਰਾ ਅਤੇ ਮਿਨਰਲ ਮਿਕਸਚਰ, ਇਹ ਜਿਹੜੀਆਂ ਚੀਜ਼ਾਂ ਵਾ ਮੇਨ ਮੇਨ ਆਪਣੀਆਂ ਉਹਦੇ ਵਿੱਚ ਫੀਡ ਦੇ ਵਿੱਚ ਪੈਂਦੀਆਂ ਵਾ। ਸੋ ਦੋਸਤੋ, ਜੇਕਰ ਤੁਸੀਂ ਇਹ ਅਚਾਰ ਅਤੇ ਹਰਾ ਪੱਠਾ ਅਤੇ ਇਹ ਚੀਜ਼ਾਂ ਜਦੋਂ ਇਹਨਾਂ ਚੀਜ਼ਾਂ ਤਿੰਨਾਂ ਚੀਜ਼ਾਂ ਨੂੰ, ਤੂੜੀ ਜਿਹੜੀ ਆਪਣੀ, ਉਹਨੂੰ ਵੀ ਆਪਣਾ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਆਪਣੇ ਪਸ਼ੂਆਂ ਨੂੰ ਖਵਾਉਣਾ ਵਾ, ਇਹ ਸਾਰੀ ਚੀਜ਼ਾਂ ਨੂੰ ਜਿਹੜਾ ਫੀਡ ਆਖਿਆ ਜਾਂਦਾ ਵਾ। ਅਤੇ ਅੱਗੇ ਵਾਲੀ ਵੀਡੀਓ ਦੇ ਵਿੱਚ ਆਪਾਂ ਫੀਡ ਦਾ ਫਾਰਮੂਲਾ ਦੱਸਾਂਗੇ ਕਿ ਵੱਛੀਆਂ ਨੂੰ ਕਿਹੜੀ ਫੀਡ ਪਾਈ ਜਾਂਦੀ ਆ, ਜੰਮਦੀਆਂ ਵੱਛੀਆਂ ਜਿਹੜੀਆਂ ਹਫ਼ਤੇ 2 ਹਫ਼ਤਿਆਂ ਤੋਂ ਬਾਅਦ ਜਿਹੜੀ ਕਫ ਸਟਾਰਟਰ, ਉਹਦੇ ਬਾਰੇ ਵੀ ਦੱਸਾਂਗੇ। ਫਿਰ ਉਹਦੇ ਬਾਰੇ ਦੱਸਾਂਗੇ ਜਿਹੜੀਆਂ ਅੱਗੇ ਹੀਫਰ ਵੱਛੀਆਂ ਆ ਗਈਆਂ, 3 ਮਹੀਨੇ ਤੋਂ ਬਾਅਦ ਕਿਹੜੀ ਫੀਡ ਪਾਉਣੀ ਆ।
ਫਿਰ ਉਸ ਤੋਂ ਬਾਅਦ ਜਿਹੜੀਆਂ ਗੱਭਣ ਪਸ਼ੂ ਜਾਂ ਆਪਣੀਆਂ ਵੱਛੀਆਂ, ਜਿਹੜੀਆਂ ਗੱਭਣ ਗਾਵਾਂ ਵੱਛੀਆਂ, ਉਹਨਾਂ ਦੀ ਫੀਡ ਕਿਹੜੀ ਪਾਉਣੀ ਆ। ਫਿਰ ਆਪਾਂ ਟਰਾਂਜੀਸ਼ਨ ਪੀਰੀਅਡ, ਜਦੋਂ ਉਹ ਕਿ ਸੂਣ ਦੇ ਨੇੜੇ ਇੱਕ ਮਹੀਨਾ ਪਹਿਲਾਂ ਜਦੋਂ ਉਹ ਦੁੱਧ ਲਾਉਣ ਲੱਗ ਪੈਂਦਾ ਪਸ਼ੂ, ਉਦੋਂ ਕਿਹੜੀ ਫੀਡ ਪਾਉਣੀ ਟਰਾਂਜੀਸ਼ਨ, ਉਹਦੇ ਵੀ ਉਹਦੀ ਫੀਡ ਫਾਰਮੂਲਾ ਵੀ ਤੁਹਾਨੂੰ ਦੱਸਾਂਗੇ। ਅਤੇ ਅੱਗੇ ਫਿਰ ਦੁੱਧ ਵਾਲੀਆਂ ਜਿਹੜੀਆਂ ਗਾਵਾਂ, ਉਹਨਾਂ ਦਾ ਫੀਡ ਫਾਰਮੂਲਾ ਵੀ ਦੱਸਾਂਗੇ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਬਸ ਇੰਨਾ ਹੀ। ਅਤੇ ਜਿਹੜੇ ਵੀਰ ਚੈਨਲ 'ਤੇ ਨਵੇਂ ਆਏ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਆਪਾਂ ਡੇਅਰੀ ਫਾਰਮ ਨਾਲ ਸੰਬੰਧਿਤ ਹੀ ਸਾਰੀਆਂ ਵੀਡੀਓ ਪਾਉਂਦੇ ਹਾਂ। ਅਤੇ ਇਹ ਜਿਹੜੇ ਜਿਹੜੇ ਵੀਰਾਂ ਨੂੰ ਗੱਲਬਾਤ ਚੰਗੀ ਲੱਗੀ, ਉਹ ਵੀਡੀਓ ਨੂੰ ਸ਼ੇਅਰ ਵੀ ਕਰਿਓ, ਲਾਈਕ ਵੀ ਕਰ ਦਿਆ ਕਰੋ ਅਤੇ ਕਮੈਂਟ ਕਰ ਦਿਆ ਕਰੋ ਕਿ ਜਿਹੜੀ ਚੀਜ਼ 'ਤੇ ਤੁਹਾਨੂੰ ਲੱਗਦਾ ਕਿ ਵੀਡੀਓ ਹੋਰ ਬਣਨੀ ਚਾਹੀਦੀ ਆ ਜਾਂ ਜਿਹੜਾ ਵਿਸ਼ਾ ਜਿਹੜਾ ਜ਼ਿਆਦਾ ਜ਼ਰੂਰੀ ਆ, ਆਪਾਂ ਉਹਦੇ 'ਤੇ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਿਆ ਕਰਾਂਗੇ। ਸੋ ਸਾਰਿਆਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।